ਵਿੰਦਰ, ਉਹ ਤੇ ਮੈਂ ਸੋਚਿਆ ਸੀ ਵੀ ਚੱਲ ਉਹ ਮੁੰਡਾ ਆਪਣੇ ਹੱਕ ਦੇ ਪੈਸੇ ਲੈ ਗਿਆ ਭਰਾ ਸਾਡਾ, ਤੇ ਮੇਰਾ ਹੁਣ ਇਰਾਦਾ ਬਣ ਡਿਆ ਯਾਰ ਵੀ ਉਹਨੂੰ ਪੈਸੇ ਮੋੜ ਹੀ ਦਈਏ।
ਕੋਈ ਨਹੀਂ ਵੀਰ ਜੀ, ਵੇਖ ਲਓ। ਤੇ ਵੈਸੇ ਉਹਨੇ ਇਹ ਵੀ ਕਿਹਾ ਵਾ ਵੀ ਜਿਹੜਾ ਵੀਹ ਹਜ਼ਾਰ ਰੁਪਈਆ ਉਹ ਵੀ ਮੈਂ ਛੇਤੀ ਮੋੜ ਦੂੰਗਾ। ਹੁਣ ਹਾਂਜੀ।
ਅੱਛਾ, ਉਹ ਡਿਆ ਤਾਂ ਹੁਣ। ਠੀਕ। ਤੇ ਜੇ ਇਹਦਾ ਮਨ ਇਹੋ ਕੰਮ ਕਰਨ ਚ ਵਾ ਤੇ ਇਹਨਾਂ ਸਲਾਹ ਕਰ ਲਓ ਵੀ ਇਹਨੂੰ ਇਹੋ ਇਹੋ ਕੰਮ ਖੋਲਦੀ, ਇਹਨੂੰ ਘਰੇ ਸੱਦ ਲਓ ਕਿਸੇ ਦਿਨ।
ਤੇ ਜੇ ਮਿਲਣਾ ਤੇ ਮਿਲ ਲਓ।
ਨਹੀਂ ਨਹੀਂ, ਮਿਲਣਾ ਨਹੀਂ ਆ।
ਹਾਂਜੀ।
ਘਰੇ ਸੱਦੋ, ਘਰੇ ਮਿਲਾਂਗੇ।
ਠੀਕ ਹੈ।
ਭਾਜੀ, ਗੱਲ ਤੇ ਤੁਹਾਡੀ ਬਿਲਕੁਲ ਠੀਕ ਆ।
ਆਹੋ।
ਇੱਥੇ ਹੁਣ ਪੈਸੇ ਕਿੰਨੇ ਕੁ ਦਿੰਦੇ ਆ? ਦਸ ਹਜ਼ਾਰ ਰੁਪਇਆ ਦਿੰਦੇ, ਦਸ ਬਾਰਾਂ ਮਸਾਂ ਦਿੰਦੇ ਆ।
ਤਾਂ ਹੀ ਤੇ ਮੈਂ ਕਹਿਣ ਡਿਆ ਵਾਂ।
ਤੇ ਕੰਮ ਵੀ ਗਰਮੀ 'ਚ ਹੀ ਕਰਨਾ ਪੈਂਦਾ ਸਾਰਾ।
ਅੱਛਾ ਅੱਛਾ।
ਤੇ ਪਰ ਇੱਕ ਗੱਲ ਹੋਰ ਵੀ ਹੈ ਨਾ, ਮੇਰਾ ਜੀਅ ਨਹੀਂ ਕਰਦਾ ਤੁਹਾਡੇ ਤੇ ਬੋਝ ਬਣਨ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਿਆ ਪੁੱਤ ਤੇਰੇ ਨਾਲ? ਸਤਿ ਸ੍ਰੀ ਅਕਾਲ ਕਾਹਦੀ ਬੁਲਾਉਣ ਡਈ ਆ? ਉਹ ਤੇਰਾ ਭਰਾ ਵਾ, ਉਹਦੇ ਨਾਲ ਮਿਲਣ ਡਈ ਆ ਨਾ, ਹੁਣ ਉਹਦੇ ਨਾਲ ਹੀ ਮਿਲੀ। ਮਾਂ ਪਿਓ ਨੂੰ ਭੁੱਲ ਜਾ ਹੁਣ ਵੀ ਮਾਂ ਪਿਓ ਵੀ ਹੈਗੇ ਸੀ ਮੇਰੇ। ਅੱਜ ਕੱਲ ਨਿਆਣਿਆਂ ਦੇ ਕੰਮ ਵੇਖ ਲਓ, ਕਿਤੇ ਆਪ ਹੁਦਰੇ ਹੋਏ ਆ। ਜੋਬਨ ਇੱਥੇ ਸਾਡਾ ਤੇ ਬੇੜਾ ਗਰਕ ਕਰ ਗਿਆ, ਹੁਣ ਉਹਨਾਂ ਦੇ ਪਰਿਵਾਰ 'ਚ ਵੜ ਗਿਆ। ਹੁਣ ਵੇਖੀ ਉੱਥੇ ਬੰਦੇ ਨਾਲ ਬੰਦਾ ਨਹੀਂ ਉਹਨੇ ਲੱਗਣ ਦੇਣਾ।